ਸਤਿ ਸ਼੍ਰੀ ਅਕਾਲ ਜੀ, mosam punjab 'ਚ ਸਵਾਗਤ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੌਸਮ ਦੀ ਅਪਡੇਟ ਲਈ ਸਾਡੇ Facebook page, WhatsApp channel ਅਤੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਵੋ। ਹੇਠਾਂ ਦਿੱਤੇ ਲਿੰਕ ਰਾਹੀਂ ਤੁਸੀਂ Telegram ਤੇ ਵੀ ਜੁੜ ਸਕਦੇ ਹੋ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਖੇਤਰਾਂ 'ਚੋਂ ਗਰਮੀ ਤੋਂ ਕਦੋਂ ਰਾਹਤ ਮਿਲਣ ਦੇ ਆਸਾਰ ਨੇ, ਵੀਡੀਓ ਰਾਹੀਂ ਅਪਡੇਟ ਸਾਂਝੀ ਕਰਾਂਗੇ। ਕੱਲ੍ਹ ਯਾਨੀ ਦਸ ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਸਵੇਰ ਵੇਲੇ ਮੌਸਮ ਸਾਫ਼ ਅਤੇ ਖੁਸ਼ਕ ਦਰਜ ਕੀਤਾ ਜਾ ਸਕਦਾ ਹੈ। ਸਵੇਰ ਵੇਲੇ ਤੇਜ਼ ਧੁੱਪ ਅਤੇ ਪੂਰਬੀ ਹਵਾਵਾਂ 'ਚ ਨਮੀ ਹੋਣ ਕਰਕੇ ਤਾਪਮਾਨ ਅਤੇ ਉਮਸ ਵਾਲੀ ਗਰਮੀ 'ਚ ਵਾਧਾ ਮਹਿਸੂਸ ਕੀਤਾ ਜਾ ਸਕਦਾ ਹੈ। ਤਾਪਮਾਨ 'ਚ ਵਾਧਾ ਹੋਣ ਕਰਕੇ ਲੋਕਾਂ ਨੂੰ ਗਰਮੀ ਸਤਾ ਸਕਦੀ ਹੈ। ਵਧੀ ਹੋਈ ਗਰਮੀ ਹੋਣ ਕਰਕੇ ਅਚਾਨਕ ਮੌਸਮ 'ਚ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਅਚਾਨਕ ਦੁਪਹਿਰ ਬਾਅਦ ਪੰਜਾਬ ਦੇ ਕੁਝ ਖੇਤਰਾਂ 'ਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈ। ਕੁਝ ਖੇਤਰਾਂ 'ਚ ਹਲਕੇ ਮੀਂਹ ਦੇ ਛਰਾਟੇ ਅਤੇ ਹਨੇਰੇ ਵਰਗੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਗਿਆਰਾਂ ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਤਕੜੇ ਪੱਛਮੀ ਸਿਸਟਮ ਦੀ ਦਸਤਕ ਹੋ ਸਕਦੀ ਹੈ। ਸਵੇਰ ਵੇਲੇ ਮੌਸਮ ਸਾਫ਼ ਅਤੇ ਖੁਸ਼ਕ ਬਣੇ ਰਹਿਣ ਦੇ ਆਸਾਰ ਨੇ। ਦੁਪਹਿਰ ਬਾਅਦ ਦਰਮਿਆਨੀ ਬੱਦਲਵਾਈ ਦੇ ਨਾਲ ਅਚਾਨਕ ਗਰਜ ਲਿਸ਼ਕ ਨਾਲ ਮੀਂਹ, ਹਨੇਰੀ ਅਤੇ ਝੱਖੜ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਦੇਖਣ ਨੂੰ ਮਿਲ ਸਕਦਾ ਹੈ। ਦੁਪਹਿਰ ਬਾਅਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਪੱਛਮੀ ਸਿਸਟਮ ਦੀ ਦਸਤਕ ਬਾਰਾਂ, ਤੇਰਾਂ, ਚੌਦਾਂ ਅਤੇ ਪੰਦਰਾਂ ਮਈ ਤੱਕ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਗਿਆਰਾਂ ਮਈ ਦੀ ਦੁਪਹਿਰ ਬਾਅਦ ਹੀ ਪੱਛਮੀ ਸਿਸਟਮ ਆਪਣਾ ਪ੍ਰਭਾਵ ਦਿਖਾ ਸਕਦਾ ਹੈ। ਗਿਆਰਾਂ ਮਈ ਦੀ ਰਾਤ ਤੋਂ ਲੈ ਕੇ ਬਾਰਾਂ ਮਈ ਤੱਕ ਤਕੜੇ ਪੱਛਮੀ ਸਿਸਟਮ ਦੇ ਪ੍ਰਭਾਵ ਨਾਲ ਤਕੜੀ ਹਨੇਰੀ, ਝੱਖੜ, ਮੀਂਹ ਅਤੇ ਕੁਝ ਖੇਤਰਾਂ 'ਚ ਗੜੇਮਾਰੀ ਦੀ ਚੇਤਾਵਨੀ ਵੀ ਮੌਸਮ ਵਿਭਾਗ ਮੁਤਾਬਿਕ ਜਤਾਈ ਗਈ ਹੈ। ਫਿਲਹਾਲ ਉਮਸ ਵਾਲੀ ਗਰਮੀ ਤੋਂ ਗਿਆਰਾਂ ਮਈ ਤੋਂ ਬਾਅਦ ਹੀ ਰਾਹਤ ਮਿਲਣ ਦੇ ਆਸਾਰ ਨੇ। ਇਹ ਸੀ ਮੌਸਮ ਦੀ ਅਪਡੇਟ। ਮੌਸਮ ਦੀ ਹੋਰ ਅਪਡੇਟ ਲਈ ਸਾਡੇ Facebook ਪੇਜ ਅਤੇ YouTube channel ਨਾਲ ਜੁੜੇ।